ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੱਜਣੋ, yadshajahanpuri ਦੀ ਕਲਮ ਆਪ ਜੀ ਦੀ ਕਚਹਿਰੀ ਦੇ ਵਿੱਚ ਕੁਝ ਅਜਿਹੇ ਗੀਤ, ਕੁਝ ਅਜਿਹੀਆਂ ਕਵਿਤਾਵਾਂ ਪੇਸ਼ ਕਰਦਾ ਹੈ ਜੋ ਇਸ ਸਾਡੇ ਸੰਸਾਰ ਦੇ ਕੁਝ ਲੋਕਾਂ ਨੇ ਲੋਕਾਂ ਨੂੰ ਗਫਲਤ ਦੇ ਵਿੱਚ ਪਾਇਆ ਹੈ। ਉਹਨਾਂ ਲੋਕਾਂ ਨੂੰ ਗਫਲਤ ਦੇ ਵਿੱਚ ਕੱਢਣ ਵਾਸਤੇ, ਉਹਨਾਂ ਭੋਲੇ ਲੋਕਾਂ ਵਾਸਤੇ ਕੁਝ ਇਹੋ ਜਿਹੀਆਂ ਗੀਤ ਤੇ ਕਵਿਤਾਵਾਂ ਆਪ ਜੀ ਦੀ ਕਚਹਿਰੀ ਦੇ ਵਿੱਚ yadshajahanpuri ਦੀ ਕਲਮ ਤੋਂ ਪਾਈਆਂ ਜਾਂਦੀਆਂ ਨੇ। ਗੁਰਬਾਣੀ ਕਹਿੰਦੀ ਹੈ ਕਿ ਤਪੋਂ ਰਾਜ ਤੇ ਰਾਜੋਂ ਨਰਕ। ਜਦ ਇਨਸਾਨ ਦੇ ਕੋਲੇ ਜੀਣ ਦੇ ਸੁੱਖ ਸਾਧਨ ਕੁਛ ਜ਼ਿਆਦਾ ਹੋ ਜਾਂਦੇ ਹੈ, ਫਿਰ ਉਹ ਜਿਨ੍ਹਾਂ ਕੋਲੇ ਸੁੱਖ ਸਾਧਨ ਨਹੀਂ ਹੈ ਉਹਨਾਂ ਨੂੰ ਕੀੜੇ ਮਕੌੜੇ ਸਮਝਦਾ ਹੈ ਤੇ ਉਹਨਾਂ ਤੇ ਜ਼ੁਲਮ ਜ਼ਿਆਦਤੀਆਂ ਕਰਦਾ ਹੈ। ਤੇ yadshajahanpuri ਦੀ ਅੱਜ ਦੀ ਕਵਿਤਾ ਉਸੇ ਵਿਸ਼ੇ ਤੇ ਹੈ ਕਿ ਜ਼ਾਲਮ ਜ਼ੁਲਮ ਕਰੇ, ਜਿੰਨਾ ਜ਼ਾਲਮ ਜ਼ੁਲਮ ਕਰੇਗਾ ਓਨਾ ਆਖਰ ਦੁੱਖ ਭਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਾਲਮ ਜਿੰਨਾ ਜ਼ੁਲਮ ਕਰੂਗਾ, ਆਖਰ ਓਨਾ ਦੁੱਖ ਭਰੂਗਾ। ਫਰੋਲ ਦੇਖ ਇਤਿਹਾਸ ਪੁਰਾਣੇ, ਤੜਫ ਤੜਫ ਮਰੇ ਰਾਜੇ ਰਾਣੇ। ਫਰੋਲ ਦੇਖ ਇਤਿਹਾਸ ਪੁਰਾਣੇ, ਤੜਫ ਤੜਫ ਮਰੇ ਰਾਜੇ ਰਾਣੇ। ਤੂੰ ਬੰਦਿਆ ਕਰ ਲੈ ਸੋਚ ਵਿਚਾਰ, ਨਾ ਤੂੰ ਕਰਨਾ ਐਨਾ ਅਤਿਆਚਾਰ। ਗਰੀਬ ਅਮੀਰ ਸਭ ਹੈ ਇਨਸਾਨ, ਛੱਡ ਮਾਇਆ ਦਾ ਤੂੰ ਅਭਿਮਾਨ। ਗਰੀਬ ਅਮੀਰ ਸਭ ਹੈ ਇਨਸਾਨ, ਛੱਡ ਮਾਇਆ ਦਾ ਤੂੰ ਅਭਿਮਾਨ। ਕੁਝ ਵੀ ਤੇਰੇ ਨਾਲ ਨਹੀਂ ਜਾਣਾ, ਚੰਗਾ ਮਾੜਾ ਜੋ ਕਮਾਣਾ। ਕੁਝ ਵੀ ਤੇਰੇ ਨਾਲ ਨਹੀਂ ਜਾਣਾ, ਚੰਗਾ ਮਾੜਾ ਜੋ ਕਮਾਣਾ। ਮਰਿਆ ਇੱਕ ਨਾ ਰਾਤ ਕਟਾਣਾ, ਛੇਤੀ ਕਰ ਲੋ, ਹਨੇਰਾ ਹੋ ਜਾਣਾ। ਅੰਗੀ ਸਾਥੀ ਸਭ ਹੋ ਗਏ ਕਾਲੇ, ਧੀਆਂ ਪੁੱਤਰ ਘਰ ਵਾਲੀ ਸਾਲੇ। ਆਖਰ ਬੰਦਿਆ, ਆਖਰ ਬੰਦਿਆ, ਤੇਰਾ ਹੋਣਾ ਏ ਹਾਲ, ਰਹਿੰਦੇ ਵਕਤ ਤੂੰ ਬਦਲ ਲੈ ਚਾਲ। ਹਾਂ yadshajahanpuri ਤੂੰ ਬਣ ਜਾ ਹੁਣ ਸਿਆਣਾ, ਛੱਡ ਬਦੀਆਂ ਖੱਟ ਨੇਕੀਆਂ, ਓਏ ਤੈਂ ਮੁੜ ਤੇ ਜਗ ਨਹੀਂ ਆਣਾ। yadshajahanpuri ਤੂੰ ਹੁਣ ਬਣ ਜਾ ਤੂੰ ਸਿਆਣਾ, ਛੱਡ ਬਦੀਆਂ ਖੱਟ ਨੇਕੀਆਂ, ਮੁੜ ਜਗ ਤੇ ਨਾ ਆਉਣਾ। ਧੰਨਵਾਦ ਜੀ।